ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਤਸਵੀਰਾਂ ਜਲਾਲਾਬਾਦ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਇੱਕ ਨੌਜਵਾਨ ਦੀ ਇੱਕ ਕਰੋੜ ਦੀ ਲਾਟਰੀ ਨਿਕਲੀ ਆਈ ਹੈ ਤੇ ਉਸ ਦਾ ਚਾਅ ਨਹੀਂ ਚੱਕਿਆ ਜਾਂਦਾ। ਮਹਿਜ ਥੋੜੇ ਰੁਪਈਆਂ ਦੇ ਵਿੱਚ ਉਸਨੇ ਲਾਟਰੀ ਦੀ ਟਿਕਟ ਖਰੀਦੀ ਸੀ ਤੇ ਅੱਜ ਉਹ ਕਰੋੜਾਂ ਦਾ ਮਾਲਕ ਬਣ ਗਿਆ। ਕਰੋੜਾਂ ਦਾ ਇਨਾਮ ਲੱਗਣ ਤੋਂ ਬਾਅਦ ਉਸ ਦਾ ਚਾਅ ਨਹੀਂ ਚੱਕਿਆ ਜਾਂਦਾ। ਵਧਾਈਆਂ ਦੇਣ ਵਾਲਿਆਂ ਦਾ ਦੁਕਾਨ ਤੇ ਵੀ ਤਾਂਤਾ ਲੱਗਿਆ ਹੋਇਆ ਤੇ ਦੁਕਾਨਦਾਰ ਦੇ ਵੱਲੋਂ ਲੱਡੂ ਵੀ ਵੰਡੇ ਗਏ ਨੇ ਤੇ ਭੰਗੜੇ ਵੀ ਪਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦੇ ਵਿੱਚ ਲੋਕਾਂ ਦੀ ਜਿਹੜੀ ਕਿਸਮਤ ਆ ਲਗਾਤਾਰ ਚਮਕ ਰਹੀ ਹੈ। ਇਸ ਤੋਂ ਪਹਿਲਾਂ ਵੀ ਜਲਾਲਾਬਾਦ ਦੇ ਵਿੱਚ ਕਈ ਇਨਾਮ ਨਿਕਲੇ ਤੇ ਹੁਣ ਜਿਹੜਾ ਇੱਕ ਕਰੋੜ ਰੁਪਏ ਦਾ ਜਿਹੜਾ ਇਨਾਮ ਨਿਕਲਿਆ ਹੈ, ਥੋੜੇ ਜਿਹੇ ਪੈਸਿਆਂ ਵਿੱਚ ਉਸ ਵਿਅਕਤੀ ਨੇ ਟਿਕਟ ਖਰੀਦੀ ਸੀ ਅਤੇ ਹੁਣ ਉਹ ਕਰੋੜਾਂ ਦਾ ਮਾਲਕ ਬਣ ਗਿਆ ਹੈ। ਦੁਕਾਨ ਤੇ ਵੀ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ ਤੇ ਇਸ ਤੋਂ ਇਲਾਵਾ ਜਿਸ ਨੌਜਵਾਨ ਨੂੰ ਲਾਟਰੀ ਨਿਕਲੀ ਹੈ, ਜਿਸ ਵਿਅਕਤੀ ਨੂੰ ਲਾਟਰੀ ਨਿਕਲੀ ਹੈ, ਉਸ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ। ਦੁਕਾਨਦਾਰਾਂ ਵੱਲੋਂ ਵੀ ਲੱਡੂ ਵੰਡੇ ਗਏ ਨੇ, ਜੋ ਉਸ ਦਾ ਦੁਕਾਨ ਦਾ ਮਾਲਕ ਹੈ ਉਸ ਵੱਲੋਂ ਲੱਡੂ ਵੰਡੇ ਗਏ ਨੇ ਤੇ ਨਾਲ ਹੀ ਜਿਹੜਾ ਅਤੇ ਸਭ ਵੱਲੋਂ ਖੁਸ਼ੀ ਦਾ ਜਿਹੜਾ ਇਜ਼ਹਾਰ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੀ ਵੇਖ ਸਕਦੇ ਹੋ ਕਿ ਕਿਵੇਂ ਬਾਗੋ ਬਾਗ ਹੋਏ ਪਏ ਨੇ ਜਲਾਲਾਬਾਦ ਦੇ ਇਹ ਸਾਰੇ ਵਿਅਕਤੀ, ਕਿਉਂਕਿ ਜਲਾਲਾਬਾਦ ਦੇ ਵਿੱਚ ਇੱਕ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ। ਜਿਸ ਦੀ ਲਾਟਰੀ ਨਿਕਲੀ ਹੈ ਉਸ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ ਤੇ ਜਿਸ ਦੁਕਾਨ ਤੋਂ ਉਸਨੇ ਲੈ ਕੇ ਟਿਕਟ ਖਰੀਦੀ ਸੀ, ਜਨੀ ਉਸ ਦੁਕਾਨ ਵਾਲੇ ਵੀ ਨੇ ਜਿਹੜੇ ਉਹ ਵੀ ਪੂਰੇ ਖੁਸ਼ ਨੇ, ਉਹਨਾਂ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ। ਲੱਡੂ ਵੀ ਵੰਡੇ ਗਏ ਨੇ। ਤਸਵੀਰਾਂ ਤੁਸੀਂ ਦੇਖੋ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਤਸਵੀਰਾਂ ਜਲਾਲਾਬਾਦ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਇੱਕ ਨੌਜਵਾਨ ਦੀ ਇੱਕ ਕਰੋੜ ਦੀ ਲਾਟਰੀ ਨਿਕਲੀ ਆਈ ਹੈ ਤੇ ਉਸ ਦਾ ਚਾਅ ਨਹੀਂ ਚੱਕਿਆ ਜਾਂਦਾ। ਮਹਿਜ ਥੋੜੇ ਰੁਪਈਆਂ ਦੇ ਵਿੱਚ ਉਸਨੇ ਲਾਟਰੀ ਦੀ ਟਿਕਟ ਖਰੀਦੀ ਸੀ ਤੇ ਅੱਜ ਉਹ ਕਰੋੜਾਂ ਦਾ ਮਾਲਕ ਬਣ ਗਿਆ। ਕਰੋੜਾਂ ਦਾ ਇਨਾਮ ਲੱਗਣ ਤੋਂ ਬਾਅਦ ਉਸ ਦਾ ਚਾਅ ਨਹੀਂ ਚੱਕਿਆ ਜਾਂਦਾ। ਵਧਾਈਆਂ ਦੇਣ ਵਾਲਿਆਂ ਦਾ ਦੁਕਾਨ ਤੇ ਵੀ ਤਾਂਤਾ ਲੱਗਿਆ ਹੋਇਆ ਤੇ ਦੁਕਾਨਦਾਰ ਦੇ ਵੱਲੋਂ ਲੱਡੂ ਵੀ ਵੰਡੇ ਗਏ ਨੇ ਤੇ ਭੰਗੜੇ ਵੀ ਪਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦੇ ਵਿੱਚ ਲੋਕਾਂ ਦੀ ਜਿਹੜੀ ਕਿਸਮਤ ਆ ਲਗਾਤਾਰ ਚਮਕ ਰਹੀ ਹੈ। ਇਸ ਤੋਂ ਪਹਿਲਾਂ ਵੀ ਜਲਾਲਾਬਾਦ ਦੇ ਵਿੱਚ ਕਈ ਇਨਾਮ ਨਿਕਲੇ ਤੇ ਹੁਣ ਜਿਹੜਾ ਇੱਕ ਕਰੋੜ ਰੁਪਏ ਦਾ ਜਿਹੜਾ ਇਨਾਮ ਨਿਕਲਿਆ ਹੈ, ਥੋੜੇ ਜਿਹੇ ਪੈਸਿਆਂ ਵਿੱਚ ਉਸ ਵਿਅਕਤੀ ਨੇ ਟਿਕਟ ਖਰੀਦੀ ਸੀ ਅਤੇ ਹੁਣ ਉਹ ਕਰੋੜਾਂ ਦਾ ਮਾਲਕ ਬਣ ਗਿਆ ਹੈ। ਦੁਕਾਨ ਤੇ ਵੀ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ ਤੇ ਇਸ ਤੋਂ ਇਲਾਵਾ ਜਿਸ ਨੌਜਵਾਨ ਨੂੰ ਲਾਟਰੀ ਨਿਕਲੀ ਹੈ, ਜਿਸ ਵਿਅਕਤੀ ਨੂੰ ਲਾਟਰੀ ਨਿਕਲੀ ਹੈ, ਉਸ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ। ਦੁਕਾਨਦਾਰਾਂ ਵੱਲੋਂ ਵੀ ਲੱਡੂ ਵੰਡੇ ਗਏ ਨੇ, ਜੋ ਉਸ ਦਾ ਦੁਕਾਨ ਦਾ ਮਾਲਕ ਹੈ ਉਸ ਵੱਲੋਂ ਲੱਡੂ ਵੰਡੇ ਗਏ ਨੇ ਤੇ ਨਾਲ ਹੀ ਜਿਹੜਾ ਅਤੇ ਸਭ ਵੱਲੋਂ ਖੁਸ਼ੀ ਦਾ ਜਿਹੜਾ ਇਜ਼ਹਾਰ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੀ ਵੇਖ ਸਕਦੇ ਹੋ ਕਿ ਕਿਵੇਂ ਬਾਗੋ ਬਾਗ ਹੋਏ ਪਏ ਨੇ ਜਲਾਲਾਬਾਦ ਦੇ ਇਹ ਸਾਰੇ ਵਿਅਕਤੀ, ਕਿਉਂਕਿ ਜਲਾਲਾਬਾਦ ਦੇ ਵਿੱਚ ਇੱਕ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ। ਜਿਸ ਦੀ ਲਾਟਰੀ ਨਿਕਲੀ ਹੈ ਉਸ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ ਤੇ ਜਿਸ ਦੁਕਾਨ ਤੋਂ ਉਸਨੇ ਲੈ ਕੇ ਟਿਕਟ ਖਰੀਦੀ ਸੀ, ਜਨੀ ਉਸ ਦੁਕਾਨ ਵਾਲੇ ਵੀ ਨੇ ਜਿਹੜੇ ਉਹ ਵੀ ਪੂਰੇ ਖੁਸ਼ ਨੇ, ਉਹਨਾਂ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ। ਲੱਡੂ ਵੀ ਵੰਡੇ ਗਏ ਨੇ। ਤਸਵੀਰਾਂ ਤੁਸੀਂ ਦੇਖੋ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਤਸਵੀਰਾਂ ਜਲਾਲਾਬਾਦ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਇੱਕ ਨੌਜਵਾਨ ਦੀ ਇੱਕ ਕਰੋੜ ਦੀ ਲਾਟਰੀ ਨਿਕਲੀ ਆਈ ਹੈ ਤੇ ਉਸ ਦਾ ਚਾਅ ਨਹੀਂ ਚੱਕਿਆ ਜਾਂਦਾ। ਮਹਿਜ ਥੋੜੇ ਰੁਪਈਆਂ ਦੇ ਵਿੱਚ ਉਸਨੇ ਲਾਟਰੀ ਦੀ ਟਿਕਟ ਖਰੀਦੀ ਸੀ ਤੇ ਅੱਜ ਉਹ ਕਰੋੜਾਂ ਦਾ ਮਾਲਕ ਬਣ ਗਿਆ। ਕਰੋੜਾਂ ਦਾ ਇਨਾਮ ਲੱਗਣ ਤੋਂ ਬਾਅਦ ਉਸ ਦਾ ਚਾਅ ਨਹੀਂ ਚੱਕਿਆ ਜਾਂਦਾ। ਵਧਾਈਆਂ ਦੇਣ ਵਾਲਿਆਂ ਦਾ ਦੁਕਾਨ ਤੇ ਵੀ ਤਾਂਤਾ ਲੱਗਿਆ ਹੋਇਆ ਤੇ ਦੁਕਾਨਦਾਰ ਦੇ ਵੱਲੋਂ ਲੱਡੂ ਵੀ ਵੰਡੇ ਗਏ ਨੇ ਤੇ ਭੰਗੜੇ ਵੀ ਪਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦੇ ਵਿੱਚ ਲੋਕਾਂ ਦੀ ਜਿਹੜੀ ਕਿਸਮਤ ਆ ਲਗਾਤਾਰ ਚਮਕ ਰਹੀ ਹੈ। ਇਸ ਤੋਂ ਪਹਿਲਾਂ ਵੀ ਜਲਾਲਾਬਾਦ ਦੇ ਵਿੱਚ ਕਈ ਇਨਾਮ ਨਿਕਲੇ ਤੇ ਹੁਣ ਜਿਹੜਾ ਇੱਕ ਕਰੋੜ ਰੁਪਏ ਦਾ ਜਿਹੜਾ ਇਨਾਮ ਨਿਕਲਿਆ ਹੈ, ਥੋੜੇ ਜਿਹੇ ਪੈਸਿਆਂ ਵਿੱਚ ਉਸ ਵਿਅਕਤੀ ਨੇ ਟਿਕਟ ਖਰੀਦੀ ਸੀ ਅਤੇ ਹੁਣ ਉਹ ਕਰੋੜਾਂ ਦਾ ਮਾਲਕ ਬਣ ਗਿਆ ਹੈ। ਦੁਕਾਨ ਤੇ ਵੀ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ ਤੇ ਇਸ ਤੋਂ ਇਲਾਵਾ ਜਿਸ ਨੌਜਵਾਨ ਨੂੰ ਲਾਟਰੀ ਨਿਕਲੀ ਹੈ, ਜਿਸ ਵਿਅਕਤੀ ਨੂੰ ਲਾਟਰੀ ਨਿਕਲੀ ਹੈ, ਉਸ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ। ਦੁਕਾਨਦਾਰਾਂ ਵੱਲੋਂ ਵੀ ਲੱਡੂ ਵੰਡੇ ਗਏ ਨੇ, ਜੋ ਉਸ ਦਾ ਦੁਕਾਨ ਦਾ ਮਾਲਕ ਹੈ ਉਸ ਵੱਲੋਂ ਲੱਡੂ ਵੰਡੇ ਗਏ ਨੇ ਤੇ ਨਾਲ ਹੀ ਜਿਹੜਾ ਅਤੇ ਸਭ ਵੱਲੋਂ ਖੁਸ਼ੀ ਦਾ ਜਿਹੜਾ ਇਜ਼ਹਾਰ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੀ ਵੇਖ ਸਕਦੇ ਹੋ ਕਿ ਕਿਵੇਂ ਬਾਗੋ ਬਾਗ ਹੋਏ ਪਏ ਨੇ ਜਲਾਲਾਬਾਦ ਦੇ ਇਹ ਸਾਰੇ ਵਿਅਕਤੀ, ਕਿਉਂਕਿ ਜਲਾਲਾਬਾਦ ਦੇ ਵਿੱਚ ਇੱਕ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ। ਜਿਸ ਦੀ ਲਾਟਰੀ ਨਿਕਲੀ ਹੈ ਉਸ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ ਤੇ ਜਿਸ ਦੁਕਾਨ ਤੋਂ ਉਸਨੇ ਲੈ ਕੇ ਟਿਕਟ ਖਰੀਦੀ ਸੀ, ਜਨੀ ਉਸ ਦੁਕਾਨ ਵਾਲੇ ਵੀ ਨੇ ਜਿਹੜੇ ਉਹ ਵੀ ਪੂਰੇ ਖੁਸ਼ ਨੇ, ਉਹਨਾਂ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ। ਲੱਡੂ ਵੀ ਵੰਡੇ ਗਏ ਨੇ। ਤਸਵੀਰਾਂ ਤੁਸੀਂ ਦੇਖੋ।